Bhagwant Mann ਦੇ ਵੱਲੋਂ ਮੰਗ ਕੀਤੀ ਗਈ ਹੈ ਕਿ ਪੰਜਾਬੀਓ, ਸਾਡੀ ਝੋਲੀ ਜਿਹੜੀ 13 ਦੀਆਂ 13 ਸੀਟਾਂ ਨੇ ਉਹ ਪਾ ਦਿਓ।
ਮਾਨ ਸਾਹਿਬ ਕਹਿੰਦੇ ਆ ਕਿ 13-0, 13-0 ਦਾ ਕਹਿਣਾ ਉਹਨਾਂ ਦਾ ਕੋਈ ਨਹੀਂ, ਕਿਉਂਕਿ ਜੇ ਕਮਾਂਡਰੀ ਠੰਡੀ ਜਿਹੀ ਗੱਲ ਕਰਦੇ ਤਾਂ ਗੱਲ ਬਣਦੀ ਨਹੀਂ ਹੁੰਦੀ। ਕਈ ਦਿਨਾਂ ਤੋਂ 13-0 13-0 ਕਰ ਰਹੇ ਨੇ, ਪੰਜਾਬੀ ਕਿੰਨਾ ਦਿੰਦੇ ਨੇ ਇਹ ਰਿਜ਼ਲਟ ਦੱਸਣਗੇ ਲੋਕ ਸਭਾ ਦੀਆਂ ਚੋਣਾਂ।
ਪੰਜਾਬ ਸਰਕਾਰ ਨੂੰ ਲਗਾਤਾਰ ਜਿਹੜੀ ਡਿਗਾਉਣ ਦੀ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਹਿਣਾ Arvind Kejriwal ਦਾ, ਉਹਨਾਂ ਦਾ ਕਹਿਣਾ ਹੈ ਕਿ Bhagwant Mann ਇਕੱਲੇ ਲੜ ਰਹੇ ਨੇ, ਉਹਨਾਂ ਦਾ ਸਾਥ ਦਿਓ।
ਕਹਿੰਦੇ ਪੰਜਾਬ ਦੀ ਸਰਕਾਰ ਨੂੰ ਡੇਗਣ ਦੇ ਯਤਨ ਕੀਤੇ ਜਾ ਰਹੇ ਨੇ, ਤੁਸੀਂ ਆਪਣੇ ਘਰ ਪੱਕੇ ਰੱਖੋ, ਤੁਹਾਡੇ ਕੋਲ ਤਾਂ ਲੋਕ ਸਭਾ ਦੀਆਂ ਚੋਣਾਂ ਲੜਾਉਣ ਵਾਸਤੇ ਵੀ ਬੰਦੇ ਨਹੀਂ। ਜੇ Bhagwant Mann ਇਕੱਲੇ ਲੜਦੇ ਆ ਤੇ 92 ਕੀ ਕਰਦੇ ਆ? ਉਹ ਤੁਹਾਡੇ ਨਹੀਂ।
ਡੇਰਾ ਮੁਖੀ ਗੁਰਮੀਤ ਸਿੰਘ ਰਾਮ ਰਹੀਮ ਨੂੰ ਲਗਾਤਾਰ ਜਿਹੜੀ ਪੈਰੋਲ ਆ ਉਹ ਦਿੱਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਕੋਰਟ ਦੇ ਵਿੱਚ ਜਿਹੜੀਆਂ ਲਗਾਤਾਰ ਪਟੀਸ਼ਨਾਂ ਪਾਈਆਂ ਜਾ ਰਹੀਆਂ ਤੇ ਹੁਣ ਹਰਿਆਣਾ ਸਰਕਾਰ ਦੇ ਵੱਲੋਂ ਇਸ ਦਾ ਜਵਾਬ ਜਿਹੜਾ ਮੰਗਿਆ ਗਿਆ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਾਈ ਕੋਰਟ ਦੇ ਵਿੱਚ ਚਲੀ ਗਈ। ਹਾਈ ਕੋਰਟ ਨੇ ਮਨੋਹਰ ਲਾਲ ਖੱਟੜ ਦੀ ਸਰਕਾਰ ਤੋਂ ਪੁੱਛਿਆ ਕਿ ਐ ਦੱਸੋ, ਕਿਸੇ ਹੋਰ ਨੂੰ ਵੀ ਇਸ ਲੈਵਲ ਦੀ ਪੈਰੋਲ ਮਿਲੀ ਹੈ? ਇਹ ਤੁਹਾਡੀ ਸਰਕਾਰ ਇਸ ਕੱਲੇ ਬੰਦੇ ਤੇ ਮਿਹਰਬਾਨ ਕਿਉਂ? ਤੁਹਾਨੂੰ ਯਾਦ ਹੈ ਇੱਕ ਕਾਰਟੂਨ ਛਪਿਆ ਸੀ, ਜਿੱਦਣ ਇਹ ਗਿਆ ਤਾਂ ਜੇਲ੍ਹ ਕਰਮਚਾਰੀ ਕਹਿੰਦਾ, ਬਾਬਾ ਜੀ ਚਾਬੀਆਂ ਨਾਲ ਹੀ ਲੈ ਜਾਓ, ਪਤਾ ਨਹੀਂ ਤੁਸੀਂ ਕਦੋਂ ਆ ਜਾਣਾ। ਇਹੋ ਜਿਹੇ ਬੰਦਿਆਂ ਨੂੰ 8-8 ਵਾਰੀ ਪੈਰੋਲ, ਤੇ ਬਹੁਤ ਸਾਰੇ ਉਹ ਲੋਕ ਹੈ ਜਿਹੜੇ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ ਹੈ, ਉਹਨਾਂ ਦੀ ਕੋਈ ਸੁਣਵਾਈ ਨਹੀਂ। 24 ਘੰਟੇ ਸਰਕਾਰੀ ਬੱਸਾਂ ਦਾ ਚੱਕਾ ਜਾਮ ਰਹੇਗਾ
ਜੀ।
ਅਸੀਂ ਵੀ ਆਪਣੇ ਸਰੋਤਿਆਂ ਨੂੰ ਬੇਨਤੀ ਕਰਦੇ ਹਾਂ ਕਿ ਜੇ ਤੁਸੀਂ ਕੋਈ ਪ੍ਰੋਗਰਾਮ ਬਣਾਉਣਾ ਜਿੱਧਰ ਕੱਲੀਆਂ ਹੀ ਸਰਕਾਰੀ ਬੱਸਾਂ ਜਾਂਦੀਆਂ ਨੇ, ਉਹ ਆਪਣਾ ਪ੍ਰਬੰਧ ਕਰ ਲੈਣ। ਕਈ ਰੂਟ ਇਹੋ ਜਿਹੇ ਨੇ, ਜਿਵੇਂ ਚੰਡੀਗੜ੍ਹ ਵਾਲਾ ਰੂਟ ਹੈ, ਇੱਥੇ ਪ੍ਰਾਈਵੇਟ ਬੱਸਾਂ ਘੱਟ ਨੇ, ਬਹੁ ਗਿਣਤੀ ਸਰਕਾਰੀ ਨੇ ਜਾਂ ਫਿਰ ਵੋਲਵੋ ਬੱਸਾਂ ਨੇ, ਜਿਨ੍ਹਾਂ ਦਾ ਕਿਰਾਇਆ ਤਿੱਗਣਾ, ਦੁੱਗਣਾ ਤਿੱਗਣਾ ਕਿਰਾਇਆ ਉਹਨਾਂ ਦਾ।
Ik Meri vi Suno ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਸੁਖਵੀਰ ਸਿੰਘ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਵੱਖੋ ਵੱਖਰੇ ਮੁੱਦਿਆਂ ਤੇ ਚਰਚਾ ਕਰਦੇ ਹਾਂ ਤੇ ਚਰਚਾ ਕਰਨੀ ਸਾਡੇ ਨਾਲ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਜੀ ਢਿੱਲੋਂ। ਆ ਉਹਨਾਂ ਦਾ ਸਵਾਗਤ ਕਰੀਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭੰਗੂ ਸਾਹਿਬ।
ਪੰਜਾਬ ਸਰਕਾਰ ਨੂੰ ਲਗਾਤਾਰ ਜਿਹੜੀ ਡਿਗਾਉਣ ਦੀ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਹਿਣਾ Arvind Kejriwal ਦਾ, ਉਹਨਾਂ ਦਾ ਕਹਿਣਾ ਹੈ ਕਿ Bhagwant Mann ਇਕੱਲੇ ਲੜ ਰਹੇ ਨੇ, ਉਹਨਾਂ ਦਾ ਸਾਥ ਦਿਓ ਜੀ।
ਇਹ Kejriwal ਸਾਹਿਬ ਜਦੋਂ ਵੀ ਆਉਂਦੇ ਆ, ਇਹ ਪੁਰਾਣਾ ਰਾਗ ਹੀ ਅਲਾਪਣ ਲੱਗ ਜਾਂਦੇ ਨੇ। ਪਹਿਲਾਂ ਦਿੱਲੀ 'ਚ ਕਿਹਾ ਆਪਰੇਸ਼ਨ ਲੋਟਸ ਚੱਲ ਰਿਹਾ ਹੈ, ਫਿਰ ਚੰਡੀਗੜ੍ਹ 'ਚ ਕੌਂਸਲਰਾਂ ਤੇ ਚੱਲਿਆ, ਹੁਣ ਕੌਂਸਲਰ ਵਾਪਸ ਵੀ ਆ ਗਏ। ਕਹਿੰਦੇ ਪੰਜਾਬ ਦੀ ਸਰਕਾਰ ਨੂੰ ਡੇਗਣ ਦੇ ਯਤਨ ਕੀਤੇ ਜਾ ਰਹੇ ਨੇ। ਤੁਸੀਂ ਆਪਣੇ ਘਰ ਪੱਕੇ ਰੱਖੋ, ਤੁਹਾਡੇ ਕੋਲ ਤਾਂ ਲੋਕ ਸਭਾ ਦੀਆਂ ਚੋਣਾਂ ਲੜਾਉਣ ਵਾਸਤੇ ਵੀ ਬੰਦੇ ਨਹੀਂ। ਇੱਕ ਸਾਲ ਪਹਿਲਾਂ ਪੰਜਾਬ ਵਿਧਾਨ ਸਭਾ ਦੇ ਵਿੱਚ ਮਾਮਲਾ ਉੱਠਿਆ ਕਿ ਸਰਕਾਰ ਡੇਗੀ ਜਾ ਰਹੀ ਹੈ, 25-25 ਕਰੋੜ ਲੈ ਕੇ ਸਾਡੇ ਤਾਂ ਐਮਐਲਏ ਖਰੀਦੇ ਜਾ ਰਹੇ ਆ, ਤੇ ਲੋਕਾਂ ਨੇ ਮਜ਼ਾਕ ਉਡਾਇਆ ਸੀ ਵੀ ਆ 25 ਕਰੋੜ। ਹਰਪਾਲ ਸਿੰਘ ਚੀਮਾ ਦੀ ਅਗਵਾਈ ਵਿੱਚ ਤੁਹਾਡੇ ਆਪਣੇ ਕਾਰਜਕਾਰੀ ਡੀਜੀਪੀ ਨੂੰ ਇੱਕ ਦਰਖਾਸਤ ਦਿੱਤੀ ਗਈ ਕਿ ਪੜਤਾਲ ਕਰੋ ਜੀ, ਸਾਡੇ ਐਮਐਲਏ ਖਰੀਦੇ ਜਾ ਰਹੇ ਨੇ। ਤੇ ਹੁਣ ਦਿੱਲੀ ਦੇ ਵਿੱਚ ਵੀ ਸ਼ਿਕਾਇਤ ਹੋ ਗਈ ਕਿ ਲਿਆਓ ਜੀ ਕੌਣ ਖਰੀਦ ਰਿਹਾ, ਇਹਦੇ ਬਾਰੇ ਸਪਸ਼ਟ ਕੀਤਾ ਜਾਵੇ। ਕਹਿੰਦੇ Bhagwant Mann ਇਕੱਲੇ ਲੜ ਰਹੇ ਨੇ। ਜੇ Bhagwant Mann ਇਕੱਲੇ ਲੜਦੇ ਆ ਤੇ 92 ਕੀ ਕਰਦੇ ਆ? ਉਹ ਤੁਹਾਡੇ ਨਹੀਂ। ਸੋ ਇੱਕ ਸਿਆਸਤ ਦੇ ਵਿੱਚ ਹੋਰ ਪਾਸੇ ਨੂੰ ਗੱਲ ਤੋਰ ਦੇਣੀ ਉਹ ਨਹੀਂ। ਤੁਸੀਂ ਸਰਕਾਰ ਦੇ 2 ਸਾਲ ਦੀਆਂ ਲੋਕਾਂ ਨੂੰ ਜੋ ਪ੍ਰਾਪਤੀਆਂ ਕੀਤੀਆਂ ਨੇ ਉਹਦੇ ਬਾਰੇ ਜਾਣਕਾਰੀ ਪਾਓ। ਤੁਸੀਂ ਦੱਸੋ ਕਿ ਅਸੀਂ ਆਹ ਕੀਤਾ ਤੇ ਨਿਵੇਕਲਾ ਕੀ ਕੀਤਾ ਤੁਸੀਂ? ਵੱਡੇ ਵੱਡੇ ਚੇਅਰਮੈਨ ਸਿਰਫ ਤੇ ਸਿਰਫ ਮੁਫਤਖੋਰੀਆਂ ਦੇ ਉੱਤੇ ਪੁਰਾਣੇ ਸਿਆਸਤ ਕਰਦੇ ਸੀ, ਮੁਫਤਖੋਰੀਆਂ ਤੇ ਮੋਦੀ ਸਾਹਿਬ ਕਰ ਰਹੇ ਆ, ਮੁਫਤਖੋਰੀਆਂ ਤੇ ਤੁਸੀਂ ਕਰਦੇ ਹੋ। ਜਿਹੜੇ ਮੁਲਕ ਦੇ ਵਿੱਚ 80 ਕਰੋੜ ਜਨਤਾ ਸਸਤੇ ਆਟਾ ਦਾਲ ਤੇ ਖੜੀ ਹੋਵੇ, ਕੀ ਕਹੋਗੇ ਉਹਦੇ ਵਿੱਚ ਤੁਸੀਂ? ਸੋ ਅੱਜ ਉਹ ਪਟਿਆਲਾ ਦੇ ਵਿੱਚ ਆਏ ਸਨ, ਕਹਿੰਦੇ ਸਨਅਤਕਾਰਾਂ ਤੇ ਵਪਾਰੀਆਂ ਨਾਲ ਮਿਲਣੀ ਕਰਨੀ ਹੈ।
ਪਹਿਲਾਂ ਦੂਜੇ ਵਪਾਰੀ ਤੇ ਸਨਅਤਕਾਰ ਤਾਂ ਖੁਸ਼ ਹੋ ਗਏ, ਪਟਿਆਲੇ ਵਾਲੇ ਰਹਿੰਦੇ ਸੀ। ਉਹ ਕਹਿੰਦੇ ਸਾਨੂੰ ਗਾਲੀ ਗਲੋਚ ਤੇ ਭ੍ਰਿਸ਼ਟਾਚਾਰ ਨਹੀਂ ਆਉਂਦਾ, ਤੇ ਸਰਕਾਰੀ ਕੋਠੀ ਤੇ 53 ਕਰੋੜ ਤੁਸੀਂ ਲਾ ਦਿਓ, ਉਹਦੇ ਬਾਰੇ ਕਦੇ ਸਪਸ਼ਟ ਨਹੀਂ ਕਰਦੇ। 338 ਕਰੋੜ ਦਾ ਰੌਲਾ ਪੈ ਰਿਹਾ, ਜਿਹਦੇ ਵਿੱਚ ਤੁਸੀਂ 16 ਤਰੀਕ ਨੂੰ ਅਦਾਲਤ 'ਚ ਪੇਸ਼ ਹੋਣਾ ਹੈ, ਤੇ ਜੇ ਉਹਦੇ ਵਿੱਚ ਹੈ ਹੀ ਕੱਖ ਨਹੀਂ, ਫਿਰ ਤੁਹਾਨੂੰ ਜਾ ਕੇ ਡਰ ਕਾਹਦਾ? ਉਹ ਕਹਿੰਦੇ ਕਿ 13 ਦੇ 13 ਮੈਂਬਰ ਆਮ ਆਦਮੀ ਪਾਰਟੀ ਦੇ ਜਿਤਾਓ, ਉਹ ਪੰਜਾਬ ਦੀ ਗੱਲ ਕਰਨਗੇ ਪਾਰਲੀਮੈਂਟ ਦੇ ਵਿੱਚ ਜਾ ਕੇ। ਉਹ ਕਹਿੰਦੇ ਕਿ ਦੂਜੀਆਂ ਪਾਰਟੀਆਂ ਕਹਿੰਦੀਆਂ ਸਾਨੂੰ 370 ਸੀਟਾਂ ਮਿਲ ਰਹੀਆਂ ਨੇ, ਜੇ ਉਹ 370 ਸੀਟਾਂ ਉਹਨਾਂ ਕੋਲ ਹੈ, ਪਰ ਉਹਨਾਂ ਨੂੰ ਤਾਂ ਵੋਟ ਦੀ ਲੋੜ ਨਹੀਂ ਹੁਣ, ਤੁਸੀਂ ਸਾਨੂੰ ਵੋਟ ਦਿਓ। ਪੰਜਾਬ ਦੀਆਂ ਝਾਕੀਆਂ ਕੇਂਦਰ ਨੇ ਬੰਦ ਕਰਤੀਆਂ। ਇਹ ਸਪਸ਼ਟ ਕਿਉਂ ਨਹੀਂ ਕਰਦੇ ਕਿ ਉਹਨਾਂ ਨੇ ਇੱਕ ਨੀਤੀ ਬਣਾਤੀ ਹੈ? ਅਸੀਂ ਹਾਲਾਂਕਿ ਉਹ ਨੀਤੀ ਨਾਲ ਸਹਿਮਤ ਨਹੀਂ। ਸਾਲ ਦੇ ਵਿੱਚ 2 ਦਿਨ ਆਉਂਦੇ ਆ, ਜੇ ਇੱਕ ਰਾਜ ਦੀ ਇੱਕ ਝਾਕੀ ਵੀ ਆ ਜੇ, ਵੱਡਿਆਂ ਦੀਆਂ 2 ਵੀ ਕਰ ਲਿਓ, 50 ਹੋ ਜਾਣਗੀਆਂ। ਇਹ ਮੁੱਦੇ ਹੋਰਲੇ ਪਾਸੇ ਨੂੰ ਤੋਰਦੇ ਆ। ਉਹ ਕਹਿੰਦੇ ਕਿ 2 ਸਾਲ ਪਹਿਲਾਂ ਆਮ ਲੋਕਾਂ ਨੂੰ ਜਿਤਾਇਆ, ਕਿ ਹੁਣ ਉਹ ਕਹਿੰਦੇ ਆ ਕਿ 75 ਸਾਲ 'ਚ ਜੋ ਨਹੀਂ ਹੋਇਆ ਉਹ ਕੁਝ ਇਹ ਸਰਕਾਰ ਦਿਖਾ ਰਹੀ ਹੈ। ਸੋ ਇਹਨਾਂ ਦੀ ਮਰਜ਼ੀ ਹੈ ਜੀ। ਸੋ ਅੱਜ ਮਾਨ ਸਾਹਿਬ ਨੇ ਤੇ Kejriwal ਸਾਹਿਬ ਨੇ ਪਟਿਆਲੇ ਦੇ ਲੋਕਾਂ ਨੂੰ ਸੰਬੋਧਨ ਕੀਤਾ
ਜੀ। ਤੇ ਨਾਲੇ Bhagwant Mann ਦੇ ਵੱਲੋਂ ਮੰਗ ਕੀਤੀ ਗਈ ਹੈ ਕਿ ਪੰਜਾਬੀਓ ਸਾਡੀ ਝੋਲੀ ਜਿਹੜੀ 13 ਦੀਆਂ 13 ਸੀਟਾਂ ਨੇ ਉਹ ਪਾ ਦਿਓ ਜੀ।
ਦੇਖੋ ਗੱਲ ਇਹ ਹੈ, ਇੱਕ ਵਾਰ ਤੁਹਾਨੂੰ ਯਾਦ ਹੋਣਾ ਭੰਗੂ, ਬਹੁਤ ਪੁਰਾਣੀ ਗੱਲ ਹੁੰਦੀ ਸੀ
ਜੀ,
ਸੀਮੈਂਟ ਵੀ ਰਾਸ਼ਨ ਕਾਰਡ ਤੇ ਮਿਲਦਾ ਹੁੰਦਾ ਸੀ। ਜੇ ਕਿਸੇ ਬੰਦੇ ਨੇ 20 ਬੋਰੀਆਂ ਕਹਿਣੀਆਂ ਤਾਂ ਉਹਨੂੰ 5 ਕੁ ਮਿਲਦੀਆਂ। ਡੀਸੀ ਕੋਲੇ ਇੱਕ ਬੰਦੇ ਨੇ ਤੋਪ ਦਾ ਲਾਇਸੈਂਸ ਅਪਲਾਈ ਕਰਤਾ। ਉਹ ਕਹਿੰਦਾ, ਡੀਸੀ ਪੁੱਛਦਾ ਵੀ ਇਹ ਕਿਉਂ? ਕਹਿੰਦਾ ਮੈਂ 20 ਬੋਰੀਆਂ ਸੀਮੈਂਟ ਦੀਆਂ ਮੰਗੀਆਂ ਸੀ, ਮੈਨੂੰ 4 ਮਿਲ ਗਈਆਂ ਸੀ। ਜੇ ਮੈਂ ਰਿਵਾਲਵਰ ਦਾ ਲਾਇਸੈਂਸ ਜਾਂ ਪਿਸਤੌਲ ਦਾ ਲਾਇਸੈਂਸ ਅਪਲਾਈ ਕਰਾਂ, ਤੁਸੀਂ ਤਾਂ ਮੈਨੂੰ ਡਾਂਗ ਹੀ ਦਿਓਗੇ। ਸੋ ਮਾਨ ਸਾਹਿਬ ਕਹਿੰਦੇ ਆ ਕਿ 13-0, 13-0 ਦਾ ਕਹਿਣਾ ਉਹਨਾਂ ਦਾ ਕੋਈ ਨਹੀਂ, ਕਿਉਂਕਿ ਜੇ ਕਮਾਂਡਰੀ ਠੰਡੀ ਜਿਹੀ ਗੱਲ ਕਰਦੇ ਤਾਂ ਗੱਲ ਬਣਦੀ ਨਹੀਂ ਹੁੰਦੀ। ਸੋ ਉਹਨਾਂ ਨੇ ਕਿਹਾ 13-0 ਨਾਲ ਜਿੱਤੇਗਾ ਪੰਜਾਬ ਦਾ ਨਾਰਾ, ਤੇ ਕਈ ਦਿਨਾਂ ਤੋਂ 13-0 13-0 ਕਰ ਰਹੇ ਨੇ। ਪੰਜਾਬੀ ਕਿੰਨਾ ਦਿੰਦੇ ਨੇ ਇਹ ਰਿਜ਼ਲਟ ਦੱਸਣਗੇ ਲੋਕ ਸਭਾ ਦੀਆਂ ਚੋਣਾਂ ਦੇ।
ਜੀ। ਡੇਰਾ ਪ੍ਰੇਮੀ ਡੇਰਾ ਮੁਖੀ ਗੁਰਮੀਤ ਸਿੰਘ ਰਾਮ ਰਹੀਮ ਨੂੰ ਲਗਾਤਾਰ ਜਿਹੜੀ ਪੈਰੋਲ ਆ ਉਹ ਦਿੱਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਕੋਰਟ ਦੇ ਵਿੱਚ ਜਿਹੜੀਆਂ ਲਗਾਤਾਰ ਪਟੀਸ਼ਨਾਂ ਪਾਈਆਂ ਜਾ ਰਹੀਆਂ ਤੇ ਹੁਣ ਹਰਿਆਣਾ ਸਰਕਾਰ ਦੇ ਵੱਲੋਂ ਇਸ ਦਾ ਜਵਾਬ ਜਿਹੜਾ ਉਹ ਮੰਗਿਆ ਗਿਆ ਜੀ।
ਦੇਖੋ, ਇਸ ਰਾਮ ਰਹੀਮ ਸਿੰਘ ਨੂੰ ਹੁਣ ਤੱਕ ਲਗਭਗ 8 ਵਾਰ ਪੈਰੋਲ ਦਿੱਤੀ ਜਾ ਚੁੱਕੀ ਹੈ। ਹਰਿਆਣੇ ਦੀ ਮਨੋਹਰ ਲਾਲ ਖੱਟੜ ਦੀ ਸਰਕਾਰ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਾਈ ਕੋਰਟ ਦੇ ਵਿੱਚ ਚਲੀ ਗਈ। ਹਾਈ ਕੋਰਟ ਨੇ ਮਨੋਹਰ ਲਾਲ ਖੱਟੜ ਦੀ ਸਰਕਾਰ ਤੋਂ ਪੁੱਛਿਆ ਕਿ ਐ ਦੱਸੋ, ਕਿਸੇ ਹੋਰ ਨੂੰ ਵੀ ਇਸ ਲੈਵਲ ਦੀ ਪੈਰੋਲ ਮਿਲੀ ਹੈ? ਇਹ ਤੁਹਾਡੀ ਸਰਕਾਰ ਇਸ ਕੱਲੇ ਬੰਦੇ ਤੇ ਮਿਹਰਬਾਨ ਕਿਉਂ? ਸਵਾਲ ਉੱਠ ਖੜੇ ਇਸ ਤੇ ਕਿਉਂ? ਸੋ ਉੱਥੇ ਜਵਾਬ ਮੰਗਿਆ ਗਿਆ। ਹਰਿਆਣੇ ਦੀ ਸਰਕਾਰ ਨੇ ਜਵਾਬ ਦੇਣਾ ਹੈ। ਸਾਡੇ ਜਿਹੜੇ ਐਕਟਿੰਗ ਚੀਫ ਜਸਟਿਸ ਨੇ ਰਿਤੂ ਬਾਰੀ, ਉਹਨਾਂ ਦੇ ਬੈਂਚ ਹੈਗਾ ਜਿਹਦੇ ਕੋਲੇ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਅਰਜੀ ਹੈ ਉਹ ਲੱਗੀ ਹੋਈ ਹੈ ਸੁਣਵਾਈ ਅਧੀਨ, ਤੇ ਇਸ ਵਾਰ ਵੀ ਇਹਨੂੰ 50 ਦਿਨ ਦਾ ਪੈਰੋਲ ਦਿੱਤਾ ਸੀ। ਪਰਸੋਂ ਦੁਬਾਰਾ ਪਹੁੰਚਿਆ ਉਹ ਸੁਨਾਰੀਆ ਜੇਲ੍ਹ ਦੇ ਵਿੱਚ। ਤੁਹਾਨੂੰ ਯਾਦ ਹੈ ਇੱਕ ਕਾਰਟੂਨ ਛਪਿਆ ਸੀ ਜਿੱਦਣ ਇਹ ਗਿਆ ਤਾਂ ਜੇਲ੍ਹ ਕਰਮਚਾਰੀ ਕਹਿੰਦਾ, ਬਾਬਾ ਜੀ ਚਾਬੀਆਂ ਨਾਲ ਹੀ ਲੈ ਜਾਓ, ਪਤਾ ਨਹੀਂ ਤੁਸੀਂ ਕਦੋਂ ਆ ਜਾਣਾ। ਸੋ ਮੈਂ ਸਮਝਦਾ ਕਿ ਕਾਨੂੰਨ ਨੂੰ ਕਾਨੂੰਨ ਮੁਤਾਬਕ ਚਲਾਉਣਾ ਚਾਹੀਦਾ ਹੈ। ਇਹੋ ਜਿਹੇ ਬੰਦਿਆਂ ਨੂੰ 8-8 ਵਾਰੀ ਪੈਰੋਲ, ਤੇ ਬਹੁਤ ਸਾਰੇ ਉਹ ਲੋਕ ਹੈ ਜਿਹੜੇ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ ਹੈ, ਉਹਨਾਂ ਦੀ ਕੋਈ ਸੁਣਵਾਈ ਨਹੀਂ।
ਤੇ ਫਿਰ ਤੁਸੀਂ ਦੂਹਰਾ ਮਾਪਦੰਡ ਕਿਉਂ ਅਪਣਾਉਂਦੇ ਹੋ, ਜੋ ਸਵਾਲਾਂ ਦੇ ਘੇਰੇ ਦੇ ਵਿੱਚ ਆਉਂਦਾ ਹੈ। ਤੇ ਹੁਣ ਮਾਨਯੋਗ ਉੱਚ ਅਦਾਲਤ ਨੇ ਕਹਿਤਾ ਸੀ ਕਿ ਜਦੋਂ ਵੀ ਇਹਨੂੰ ਪੈਰੋਲ ਦਿੱਤੀ ਜਾਵੇ, ਪਹਿਲਾਂ ਹਾਈ ਕੋਰਟ ਦੇ ਵਿੱਚ ਦਰਖਾਸਤ ਪਾਈ ਜਾਵੇ ਆਗਿਆ ਲਈ, ਉਸ ਤੋਂ ਬਾਅਦ ਇਹਨੂੰ ਅਸੀਂ ਦੇਖਾਂਗੇ ਕਿ ਕਿਹੜੇ ਕਾਰਨ ਦੇ ਕਾਰਨ ਇਹਨੂੰ ਪੈਰੋਲ ਦਿੱਤੀ ਜਾ ਰਹੀ ਹੈ। ਜੀ।
ਜੀ, ਖਨੌਰੀ ਬਾਰਡਰ ਤੇ ਇੱਕ ਹੋਰ ਕਿਸਾਨ ਜਿਹੜਾ ਉਹ ਸ਼ਹੀਦ ਹੋ ਗਿਆ। ਕੁੱਲ ਕਿਸਾਨਾਂ ਦੀ ਗਿਣਤੀ ਜਿਹੜੀ ਹੁਣ ਤੱਕ 9 ਹੋ ਗਈ ਹੈ ਜੀ।
ਭੰਗੂ ਸਾਹਿਬ, 28ਵਾਂ ਦਿਨ ਹੈ। 13 ਫਰਵਰੀ ਤੋਂ ਇਹ ਕਿਸਾਨ ਬਾਰਡਰਾਂ ਦੇ ਉੱਤੇ ਬੈਠੇ ਸਨ। ਇਹਦਾ ਨਾਮ ਆ ਬਲਦੇਵ ਸਿੰਘ। ਇਹਨੂੰ ਸਾਹ ਦੀ ਤਕਲੀਫ ਸੀ, ਰੈਸਪੀਰੇਸ਼ਨ। ਉਹਦੇ ਲਈ ਰਜਿੰਦਰਾ ਹਸਪਤਾਲ ਪਟਿਆਲਾ ਵਿਖੇ ਲਿਆਂਦਾ ਗਿਆ, ਜਿੱਥੇ ਇਹਦੀ ਮੌਤ ਹੋ ਗਈ। ਡਾਕਟਰ ਸਾਹਿਬਾਨਾਂ ਨੇ ਇਹਨੂੰ ਮ੍ਰਿਤਕ ਘੋਸ਼ਿਤ ਕਰਤਾ। ਹੁਣ ਤੱਕ 9 ਵਿਅਕਤੀਆਂ ਦੀ ਮੌਤ ਹੋ ਚੁੱਕੀ ਹੈ ਜੀ, ਜੋ 6 ਕਿਸਾਨ, 3 ਪੁਲਿਸ ਵਾਲੇ। ਸਾਨੂੰ ਪਤਾ ਕਿ ਸ਼ੁਭਕਰਨ, ਮਲਕੀਤ ਸਿੰਘ, ਨਰਿੰਦਰ ਸਿੰਘ ਵਗੈਰਾ ਵਗੈਰਾ। ਸੋ ਠੰਡ ਭਾਵੇਂ ਜਾ ਰਹੀ ਹੈ, ਆਮ ਤੌਰ ਤੇ ਆਉਂਦੀ ਜਾਂਦੀ ਠੰਡ ਤਕਲੀਫ ਪਹੁੰਚਾਉਂਦੀ ਹੁੰਦੀ ਹੈ। ਤਰ੍ਹਾਂ ਤਰ੍ਹਾਂ ਦਾ ਅੰਦੋਲਨ ਚੱਲਿਆ। ਕੱਲ ਕਿਸਾਨਾਂ ਨੇ 12 ਤੋਂ 4 ਘੰਟੇ, 4 ਵਜੇ ਤੱਕ 4 ਘੰਟੇ ਰੇਲਾਂ ਜਾਮ ਕੀਤੀਆਂ। ਅੱਜ ਕਹਿੰਦੇ ਮਜ਼ਦੂਰਾਂ ਨੇ ਰੇਲਾਂ ਜਾਮ ਕਰਨੀਆਂ ਸੀ, ਤੁਸੀਂ ਰਾਏ ਕਰਕੇ ਇਕੱਠੇ ਕਿਉਂ ਨਹੀਂ ਕਰਦੇ? ਜੇ ਲੋਕਾਂ ਨੂੰ ਬਾਰ-ਬਾਰ ਤਕਲੀਫ ਦੇਵੋਗੇ ਤਾਂ ਲੋਕ ਤੁਹਾਡੇ ਤੋਂ ਟੁੱਟ ਜਾਣਗੇ। ਟੁੱਟੇ ਹੋਏ ਲੋਕ ਆਪਣੇ ਲਈ ਨੁਕਸਾਨਦੇਹ ਬਣ ਸਕਦੇ ਆ। ਸੋ 14 ਤਰੀਕ ਨੂੰ ਰਾਮਲੀਲਾ ਮੈਦਾਨ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਨੇ ਜਿਹੜੀ ਨਾਂ ਰੱਖਿਆ, ਉਹਦਾ ਨਾਂ ਵੀ ਉਹਨੇ ਇਹੀ ਰੱਖਤਾ, ਕਿਸਾਨ ਮਜ਼ਦੂਰ ਮਹਾ ਪੰਚਾਇਤ। ਇੱਕ ਦਿਨ ਵਾਸਤੇ 14 ਤਰੀਕ ਨੂੰ ਦਿੱਲੀ ਦੇ ਵਿੱਚ ਕਿਸਾਨਾਂ ਵੱਲੋਂ ਕੀਤੀ ਜਾ ਰਹੀ ਹੈ। ਉੱਥੇ ਭਾਵੇਂ ਦਫਾ 144 ਲੱਗੀ ਵੀ ਹੈ, ਕੀ ਕਿਸਾਨ ਦਿੱਲੀ ਪਹੁੰਚਣ ਵਿੱਚ ਸਫਲ ਹੁੰਦੇ ਆ ਜਾਂ ਨਹੀਂ, ਇਹ ਤਾਂ 14 ਤਰੀਕ ਦੱਸੇਗੀ। ਲੇਕਿਨ ਉਧਰ ਇਕੱਲਾ ਪੰਜਾਬ ਹਰਿਆਣਾ ਨਹੀਂ, ਸਾਰੇ ਭਾਰਤ ਤੋਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਕਿਸਾਨ ਪਹੁੰਚ ਰਹੇ ਨੇ।
ਜੀ, ਅੱਜ ਵਿਧਾਨ ਸਭਾ ਦੇ ਅੰਦਰ ਜਿਹੜਾ ਇਜਲਾਸ ਹੋਇਆ, ਜਿਸ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਜਿਹੜੇ ਵਿਰੋਧੀ ਪਾਰਟੀ ਦੇ ਵੱਲੋਂ ਆਮ ਆਦਮੀ ਪਾਰਟੀ ਸਰਕਾਰ ਤੇ ਖੜੇ ਕੀਤੇ ਗਏ ਨੇ।
ਭੰਗੂ ਸਾਹਿਬ, ਇੱਕ ਸਭ ਤੋਂ ਵੱਡਾ ਖਾਣ ਪੀਣ ਵਾਲੀਆਂ ਵਸਤਾਂ ਦੇ ਵਿੱਚ ਮਿਲਾਵਟਖੋਰੀ ਦਾ ਬੰਦੇ ਤੋਂ ਪੈਸੇ ਵੀ ਉਹਦੀ ਛਿੱਲ ਉਤਾਰੀ ਜਾ ਰਹੀ ਹੈ ਤੇ ਖਾਣ ਪੀਣ ਦੀਆਂ ਵਸਤਾਂ ਦੇ ਵਿੱਚ ਮਿਲਾਵਟ ਦੇਸਾਂ ਦੀ ਹੈ, ਜੋਰਾਂ ਸ਼ੋਰਾਂ ਤੇ ਹੈ। ਇਹ ਤਾਂ ਅਸੀਂ ਸਮਝਦੇ ਹਾਂ। ਇਹਦੇ ਵਾਸਤੇ ਜਿਹੜੇ ਜਾਂਚ ਪੜਤਾਲ ਵਾਸਤੇ ਬਣਾਏ ਗਏ ਹੈ, ਉਹਨਾਂ ਦੀ ਕਾਰਗੁਜ਼ਾਰੀ ਤੇ ਵੀ ਸਵਾਲ ਉੱਠਦੇ ਹੈ ਕਿ ਉਹ ਲੋਕ ਆਪਣੀ ਡਿਊਟੀ ਪੂਰੀ ਨਹੀਂ ਕਰਦੇ, ਡਿਊਟੀ ਦੀ ਥਾਂ ਸੁਪਰ ਡਿਊਟੀ ਕਰਦੇ ਹੈ। ਇੱਕ ਮਾਮਲਾ ਡੇਰਾਬੱਸੀ ਦੇ ਕੋਲ ਬਰਵਾਲਾ ਸੜਕ ਹੈ, ਉਹਦੀ ਖਸਤਾ ਹਾਲਤ ਦੀ ਸਵਾਲ ਵੀ ਉੱਠੇ ਹੈ। ਆਮ ਤੌਰ ਤੇ ਵਿਰੋਧੀ ਪਾਰਟੀਆਂ, ਖਾਸ ਕਰ ਅਕਾਲੀ ਦਲ ਦੇ ਆਗੂ ਇਸ ਗੱਲ ਦਾ ਦੋਸ਼ ਲਾਉਂਦੇ ਆ ਕਿ ਸਾਡੇ ਵੇਲੇ ਸੜਕਾਂ ਦਾ ਬਹੁਤ ਵਧੀਆ ਜਾਲ ਵਿਛਿਆ ਸੀ, ਤੁਹਾਡੇ ਹੁੰਦਿਆਂ ਤਾਂ ਸੜਕਾਂ ਦਾ ਬਹੁਤ ਮਾੜਾ ਹਾਲ ਹੈ। ਜਿੱਥੇ ਟੋਲ ਟੈਕਸ ਦੇ ਪਾਸੇ ਦੀ ਲੰਘ ਜਾਈਏ, ਜੇਬ ਕੱਟੀ ਜਾਂਦੀ ਹੈ, ਸੜਕਾਂ ਉਹਨਾਂ ਦੀਆਂ ਵੀ ਖਸਤਾ ਹਾਲਤ 'ਚ ਨੇ। ਸੋ ਇਸ ਕਰਕੇ ਜਿਹੜੀਆਂ ਖਾਣ ਪੀਣ ਦੀਆਂ ਵਸਤਾਂ 'ਚ ਮਿਲਾਵਟਖੋਰੀ ਹੈ, ਇਹਦੇ ਵਾਸਤੇ ਸਖਤ ਕਾਨੂੰਨ ਬਣਾਓ ਤਾਂ ਕਿ ਜਿਹੜਾ ਇੱਕ ਵਾਰੀ ਅੜਿੱਕੇ ਆ ਜੇ, ਜਦੋਂ ਉਹਨੂੰ ਮਿਸਾਲੀ ਸਜ਼ਾ ਮਿਲੂਗੀ ਤਾਂ ਦੂਜਿਆਂ ਦੇ ਕੰਨ ਆਪੋ ਆਪਣੇ ਤਰੀਕੇ ਨਾਲ ਹੋ ਜਾਣਗੇ।
ਜੀ। ਅੱਜ ਸਰਕਾਰੀ ਬੱਸਾਂ ਦੇ ਵੱਲੋਂ ਜਿਹੜੀ ਹੜਤਾਲ ਆ ਉਹ ਕੀਤੀ ਗਈ ਹੈ ਤੇ ਕਈ ਥਾਵਾਂ ਦੇ ਉੱਤੇ ਜਿਹੜਾ ਇਹਨਾਂ ਦੇ ਵੱਲੋਂ ਚੱਕਾ ਜਾਮ ਉਹ ਕੀਤਾ ਗਿਆ
ਭੰਗੂ ਸਾਹਿਬ, ਇਹ ਅੱਜ ਨਹੀਂ ਹੈਗਾ, ਅੱਜ ਉਹਨਾਂ ਨੇ ਗੇਟ ਰੈਲੀਆਂ ਕੀਤੀਆਂ ਨੇ।
ਜੀ।
ਅੱਜ ਹੈਗੀ ਹੈ 11 ਤਰੀਕ।
ਜੀ।
ਕੱਲ 12 ਵਜੇ ਤੋਂ ਲੈ ਕੇ ਇਹ ਚੱਕਾ ਜਾਮ ਹੋਵੇਗਾ ਤੇ ਪਰਸੋਂ ਨੂੰ 13 ਮਾਰਚ ਨੂੰ
ਜੀ।
ਪੀਆਰਟੀਸੀ ਦੇ ਸਾਰੇ ਤਰ੍ਹਾਂ ਦੇ ਮੁਲਾਜ਼ਮ ਵਿਧਾਨ ਸਭਾ ਵੱਲ ਮਾਰਚ ਕਰਨਗੇ।
ਜੀ।
ਕੱਲ 12 ਵਜੇ ਤੋਂ ਲੈ ਕੇ 13 ਤਰੀਕ ਤੱਕ 24 ਘੰਟੇ ਸਰਕਾਰੀ ਬੱਸਾਂ ਦਾ ਚੱਕਾ ਜਾਮ ਰਹੇਗਾ।
ਜੀ।
ਅਸੀਂ ਵੀ ਆਪਣੇ ਸਰੋਤਿਆਂ ਨੂੰ ਬੇਨਤੀ ਕਰਦੇ ਹਾਂ ਕਿ ਜੇ ਤੁਸੀਂ ਕੋਈ ਪ੍ਰੋਗਰਾਮ ਬਣਾਉਣਾ ਜਿੱਧਰ ਕੱਲੀਆਂ ਹੀ ਸਰਕਾਰੀ ਬੱਸਾਂ ਜਾਂਦੀਆਂ ਨੇ, ਉਹ ਆਪਣਾ ਪ੍ਰਬੰਧ ਕਰ ਲੈਣ ਤੇ ਫਿਰ ਪ੍ਰਾਈਵੇਟ ਬੱਸਾਂ ਦੀ ਚਾਂਦੀ ਹੋ ਜਾਣੀ ਹੈ।
ਜੀ।
ਕਈ ਰੂਟ ਇਹੋ ਜਿਹੇ ਨੇ, ਜਿਵੇਂ ਚੰਡੀਗੜ੍ਹ ਵਾਲਾ ਰੂਟ ਹੈ, ਇੱਥੇ ਪ੍ਰਾਈਵੇਟ ਬੱਸਾਂ ਘੱਟ ਨੇ, ਬਹੁ ਗਿਣਤੀ ਸਰਕਾਰੀ ਨੇ ਜਾਂ ਫਿਰ ਵੋਲਵੋ ਬੱਸਾਂ ਨੇ ਜਿਨ੍ਹਾਂ ਦਾ ਕਿਰਾਇਆ ਤਿੱਗਣਾ, ਦੁੱਗਣਾ ਤਿੱਗਣਾ ਕਿਰਾਇਆ ਉਹਨਾਂ ਦਾ। ਸੋ ਪੀਆਰਟੀਸੀ ਨਾਲ ਸੰਬੰਧਿਤ ਜਥੇਬੰਦੀਆਂ ਉਹਨਾਂ ਨੇ ਆਪਣੀ ਮੰਗ ਰੱਖੀ ਹੈ, ਕੱਲ ਨੂੰ 12 ਵਜੇ ਤੋਂ ਲੈ ਕੇ 24 ਘੰਟੇ ਇਹ ਸੜਕਾਂ ਤੇ ਸਰਕਾਰੀ ਬੱਸਾਂ ਨਹੀਂ ਚੱਲਣਗੀਆਂ। ਪੰਜਾਬੀਆਂ ਨੂੰ ਬਦਲਵੇਂ ਤਰੀਕੇ ਨਾਲ ਆਪਣੇ ਸਫ਼ਰ ਨੂੰ ਤੈਅ ਕਰਨ ਵਾਸਤੇ ਸਿਸਟਮ ਬਣਾ ਲੈਣਾ ਚਾਹੀਦਾ।
ਜੀ। ਹੁਣ ਗੱਠਜੋੜ ਨੂੰ ਲੈ ਕੇ ਰਵਨੀਤ ਬਿੱਟੂ ਦਾ ਜਿਹੜਾ ਬਿਆਨ ਆ ਉਹ ਸਾਹਮਣੇ ਆਇਆ ਜੀ।
ਹੁਣ ਤੱਕ ਰਵਨੀਤ ਬਿੱਟੂ ਗੁਣ ਗਾਉਂਦਾ ਹੁੰਦਾ ਸੀ, ਦੂਜਿਆਂ ਤੋਂ ਉਲਟ ਚੱਲਦਾ ਸੀ। ਹੁਣ ਜਦੋਂ ਦੇਖਿਆ ਮਾਮਲਾ ਤਾਂ ਹੋਰ ਪਾਸੇ ਨੂੰ ਤੁਰਦਾ ਫਿਰਦਾ, ਤੇ ਲੁਧਿਆਣੇ ਦਾ ਪਾਰਲੀਮੈਂਟ ਮੈਂਬਰ ਆ ਰਵਨੀਤ ਬਿੱਟੂ, ਸਰ ਬੇਅੰਤ ਸਿੰਘ ਦੇ ਪਰਿਵਾਰ ਨਾਲ ਸੰਬੰਧਿਤ ਹੈ। ਉਹ ਅੱਜ ਦਰਬਾਰ ਸਾਹਿਬ ਨਤਮਸਤਕ ਹੋਏ, ਉੱਥੇ ਸੇਵਾ ਅਤੇ 1984 ਦੀ ਗੈਲਰੀ ਦੇ ਬਾਹਰ ਬੈਠ ਕੇ ਕੀਰਤਨ ਦਾ ਆਨੰਦ ਮਾਣਿਆ। ਬਾਹਰ ਆ ਕੇ ਉਹਨਾਂ ਨੇ ਪੱਤਰਕਾਰਾਂ ਨਾਲ ਗੱਲ ਕੀਤੀ ਤੇ ਕਹਿੰਦੇ ਕਦੇ ਭੰਡਾ ਮਰਾਸੀਆਂ ਨਾਲ ਗੱਠਜੋੜ ਨਹੀਂ ਹੁੰਦੇ। ਉਹ ਕਹਿੰਦੇ 13 ਹਲਕਿਆਂ ਦੇ ਅਸੀਂ 13 ਦੀਆਂ 13 ਸੀਟਾਂ ਜਿੱਤਣੀਆਂ ਨੇ, ਚੋਣਾਂ ਦਾ ਐਲਾਨ ਹੋਣ ਦਿਓ, ਤੁਸੀਂ ਲੋਕਾਂ 'ਚ ਜਾਓ, ਤੁਹਾਨੂੰ ਕਿਸੇ ਹਲਕੇ 'ਚ ਲੋਕਾਂ ਨੇ ਵੜਨ ਨਹੀਂ ਦੇਣਾ। ਇਹ ਉਹਨਾਂ ਦੀ ਕਹਿਣਾ ਹੈ। ਪਤਾ ਨਹੀਂ ਲੋਕ ਕਿਹੜਾ ਕਦਮ ਉਠਾਉਂਦੇ ਆ, ਸਮਾਂ ਦੱਸੇਗਾ। ਸੋ ਉਹਨਾਂ ਦਾ ਕਹਿਣਾ ਹੈ ਕਿ ਸਾਡਾ ਸੀਸ ਗੁਰੂ ਦੇ ਅੱਗੇ ਝੁਕਦਾ ਹੈ, ਮੈਂ ਅੱਜ ਇੱਥੇ ਨਤਮਸਤਕ ਹੋਣ ਵਾਸਤੇ ਆਇਆ। ਉਹਨਾਂ ਕਹਿੰਦੇ ਆ ਕਿ Bhagwant Mann ਜਿਹੜੇ ਮੁੱਖ ਮੰਤਰੀ ਪੰਜਾਬ ਦੇ ਨੇ, ਇਹਨਾਂ ਨੂੰ ਮੰਗੇਰੀ ਲਾਲ ਦੇ ਸੁਪਨੇ ਦਿਸਣ ਲੱਗ ਗਏ, 13 ਦੀਆਂ 13, ਤੇ ਤੁਸੀਂ ਕੇਂਦਰ ਦੀ ਸਰਕਾਰ ਨਾਲ ਮਿਲ ਕੇ ਜਿਹੜੀ ਦੁਰਦਸ਼ਾ ਕਿਸਾਨਾਂ ਦੀ ਕੀਤੀ ਹੈ, ਤੁਹਾਨੂੰ ਕਿਸਾਨ ਵੋਟ ਪਾਉਣਗੇ? ਪਤਾ ਨਹੀਂ ਕਿਸਾਨ ਕਿਹਨੂੰ ਵੋਟ ਪਾਉਂਦੇ ਆ, ਕਿਹਨੂੰ ਨਹੀਂ ਪਾਉਂਦੇ। ਉਹਨਾਂ ਕਿਹਾ ਮੁੱਖ ਮੰਤਰੀ Bhagwant Mann ਜੋ ਸਦਨ 'ਚ ਬੋਲਦਾ ਹੈ, ਇਹ ਭਾਸ਼ਾ ਕਿਸੇ ਮੁੱਖ ਮੰਤਰੀ ਦੀ ਹੈ। ਸੋ ਉਹਨਾਂ ਨੇ ਕਈ ਕਿਸਮ ਦੀਆਂ ਗੱਲਾਂ ਉਠਾਈਆਂ ਨੇ। ਹੁਣ ਦੇਖਦੇ ਹਾਂ ਕਿ ਇਹਨਾਂ ਮਾਮਲਿਆਂ ਦੇ ਵਿੱਚ ਅੱਗੇ ਕੀ ਬਣਦਾ ਹੈ, ਲੋਕ ਕਿਹਨੂੰ ਜਿਤਾਉਂਦੇ ਹੈ, ਦੇਸ਼ ਦੀ ਵਾਗਡੋਰ ਕਿਹਨੂੰ ਸੰਭਾਲਦੇ ਹੈ, ਇਹ ਉਸ ਮਾਮਲੇ ਦੇ ਵਿੱਚ ਸਾਹਮਣੇ ਆਵੇਗਾ।
ਜੀ, ਇੱਕ ਪਾਸੇ ਤਾਂ ਇੰਡੀਆ ਗੱਠਜੋੜ ਹੋ ਰਿਹਾ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਜਿਹੜੇ ਲੀਡਰ ਨੇ ਆਪਸ ਦੇ ਵਿੱਚ ਪੰਜਾਬ ਅੰਦਰ ਕਿਤੇ ਨਾ ਕਿਤੇ ਲੜਦੇ ਦਿਖਾਈ ਦਿੱਤੇ ਨੇ। ਪ੍ਰਤਾਪ ਸਿੰਘ ਬਾਜਵਾ ਦਾ ਜਿਹੜਾ ਚੈਲੰਜ ਆ, ਉਹਨਾਂ ਦਾ ਕਹਿਣਾ ਕਿ ਜਿੱਥੋਂ Bhagwant Mann ਚੋਣ ਲੜੂ ਉੱਥੋਂ ਮੈਂ ਖੁਦ ਚੋਣ ਲੜੂੰਗਾ, ਮੇਰੇ ਬਰਾਬਰ ਚੋਣ ਲੜਨੀ।
ਭਗਵੰਤ ਸਿੰਘ ਮਾਨ ਵੀ ਇਸ ਵੇਲੇ ਐਮਐਲਏ ਨੇ, ਪ੍ਰਤਾਪ ਸਿੰਘ ਬਾਜਵਾ ਵੀ ਐਮਐਲਏ ਨੇ, ਦੋਹੇ ਪਾਰਲੀਮੈਂਟਾਂ ਦੇ ਮੈਂਬਰ ਰਹਿ ਚੁੱਕੇ ਨੇ।
ਜਦੋਂ ਬਾਜਵਾ ਸਾਹਿਬ ਦੇ ਨਾਲ ਕਾਫੀ ਹੱਦ ਤੱਕ ਵਿਧਾਨ ਸਭਾ ਦੇ ਵਿੱਚ ਤੂ ਤੂ ਮੈਂ ਮੈਂ ਹੋਈ, ਤਾਂ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਲੜ ਭਾਈ ਚੋਣ ਆ ਜਾ, ਤੇਰੇ ਮੁਕਾਬਲੇ ਮੈਂ ਚੋਣ ਲੜਾਂਗਾ। ਇਹ ਤਾਂ ਥਾਂ ਦੋ ਹੀ ਹੋ ਸਕਦੇ ਆ, ਜਾਂ ਸੰਗਰੂਰ ਹੋ ਸਕਦਾ ਜਾਂ ਗੁਰਦਾਸਪੁਰ ਹੋ ਸਕਦਾ। ਸੋ ਕਿਹਨੇ ਕਿੱਥੋਂ ਲੜਨਾ ਪਤਾ ਨਹੀਂ। ਇਹਦਾ ਮਤਲਬ ਵਿਧਾਨ ਸਭਾਵਾਂ ਤੁਸੀਂ ਬਾਅਦ ਦੇ ਵਿੱਚ ਖਾਲੀ ਕਰਨੀਆਂ ਨੇ। ਜੇ ਵਿਧਾਨ ਸਭਾਵਾਂ ਖਾਲੀ ਹੋਣ, ਆਮ ਤੌਰ ਤੇ ਫਿਰ ਸਰਕਾਰਾਂ ਜਿੱਤ ਜਾਂਦੀਆਂ ਹੁੰਦੀਆਂ ਨੇ। ਸੋ ਇਹਨਾਂ ਨੇ ਇਸ ਤਰ੍ਹਾਂ ਦਾ ਚੁੰਝ ਚਰਚਾ ਜਿਹੜੀ ਹੈ ਉਹ ਲਗਾਤਾਰ ਜਾਰੀ ਰੱਖਣੀ ਹੈ। ਜੀ।
ਜੀ, ਪੰਜਾਬ ਦੇ ਮੁੱਖ ਮੰਤਰੀ Bhagwant Mann ਦਾ ਕਹਿਣਾ ਹੈ ਕਿ ਪਹਿਲਾਂ ਅਸੀਂ ਦਿੱਲੀ ਬਦਲੀ, ਫਿਰ ਪੰਜਾਬ, ਹੁਣ ਹਰਿਆਣੇ ਨੂੰ ਬਦਲਾਂਗੇ ਜੀ।
ਪਤਾ ਨਹੀਂ ਦਿੱਲੀ ਬਦਲੀ, ਹਰਿਆਣਾ ਬਦਲਿਆ, ਪਹਿਲਾਂ ਪੰਜਾਬ ਬਦਲਤਾ, ਕਹਿੰਦੇ ਹੁਣ ਹਰਿਆਣਾ ਬਦਲਾਂਗੇ। ਹਰਿਆਣੇ ਦੇ ਵਿੱਚ ਚੋਣ ਤਾਂ ਇੱਕ ਸੀਟ ਤੇ ਲੜ ਰਹੇ ਨੇ, ਜਿਹੜੀ ਕਿ ਕੁਰੂਕਸ਼ੇਤਰ ਹੈ। 9 ਵਿਧਾਨ ਸਭਾ ਹਲਕੇ ਪੈਂਦੇ ਆ ਉਹ 'ਚ। ਕਿ ਸਾਰੇ ਦਾ ਸਾਰਾ ਕੁਝ ਇਹ ਸੀਟ ਤੇ ਹੀ ਨਿਰਭਰ ਕਰਦਾ ਹੈ। ਸਾਰਾ ਹਰਿਆਣਾ ਇੱਥੋਂ ਤੱਕ ਬੱਝ ਕੇ ਰਹਿ ਗਿਆ। ਚਲੋ, ਹਰ ਸਿਆਸੀ ਪਾਰਟੀ ਨੇ ਚੜ੍ਹਦੀ ਕਲਾ ਦੀ ਗੱਲ ਕਰਨੀ ਹੁੰਦੀ ਹੈ, ਨਹੀਂ ਤਾਂ ਵਰਕਰਾਂ ਦੇ ਹੌਸਲੇ ਪਸਤ ਹੋ ਜਾਂਦੇ ਨੇ। ਕੱਲ ਕੁਰੂਕਸ਼ੇਤਰ ਦੇ ਵਿੱਚ ਸਾਂਝੀ ਰੈਲੀ ਸੀ, ਚੋਣ ਆਗਾਜ਼ ਕੀਤਾ, ਕਿਉਂਕਿ ਪੰਜਾਬ ਛੱਡ ਦਿਓ, ਦਿੱਲੀ ਤੇ ਹਰਿਆਣੇ ਦੇ ਵਿੱਚ ਇੰਡੀਆ ਗੱਠਜੋੜ ਇਕੱਠਾ ਲੜ ਰਿਹਾ ਹੈ, ਗੁਜਰਾਤ ਵਿੱਚ ਵੀ ਇਕੱਠਾ ਲੜ ਰਿਹਾ। ਕੱਲ ਇਹਨਾਂ ਨੇ ਉੱਥੋਂ ਚੋਣ ਆਗਾਜ਼ ਕੀਤਾ ਤੇ ਕਿਹਾ ਬਦਲेंगे ਕੁਰੂਕਸ਼ੇਤਰ, ਬਦਲेंगे ਹਰਿਆਣਾ, ਇਹ ਤੋਂ ਇੰਡੀਆ ਕੋ ਹੈ ਜਿਤਾਣਾ। ਇਸ ਤਰ੍ਹਾਂ ਦੀ ਨਾਅਰੇਬਾਜ਼ੀ, ਤੁਕਬੰਦੀ ਵਿੱਚ ਸਾਡੇ ਮੁੱਖ ਮੰਤਰੀ ਮਾਹਰ ਨੇ। ਕਹਿੰਦਾ ਪੁਲਿਸ ਤੇ ਸੜਕਾਂ ਤੇ ਬੇਰੁਜ਼ਗਾਰ ਨੌਜਵਾਨਾਂ ਨੂੰ ਕੁੱਟਿਆ ਜਾ ਰਿਹਾ, ਸੰਸਦ ਮੈਂਬਰ ਨੌਜਵਾਨਾਂ ਦੀ ਬੇਰੁਜ਼ਗਾਰੀ ਦਾ ਮਜ਼ਾਕ ਉਡਾ ਰਹੇ ਨੇ, ਨਾਗਰਿਕਾਂ ਨੂੰ ਬਾਹਰ ਕੱਢ ਰਹੇ ਨੇ, ਹਰਿਆਣਾ ਦੇ ਨੌਜਵਾਨਾਂ ਨੂੰ, ਬੇਰੁਜ਼ਗਾਰਾਂ ਨੂੰ ਮੂਰਖ।
ਤੇ ਉੱਥੇ ਜਾ ਕੇ ਆਪਣਾ ਸੰਗਰੂਰ ਭੁੱਲ ਜਾਂਦੇ ਆ, ਜਿੱਥੇ ਹਰ ਐਤਵਾਰ ਮੁਲਾਜ਼ਮ ਜਥੇਬੰਦੀਆਂ ਤੇ ਬੇਰੁਜ਼ਗਾਰ ਜਥੇਬੰਦੀਆਂ ਦੇ ਕੁੱਟ ਪੈਂਦੀ ਹੈ, ਖਿੱਚਧੂਹ ਹੁੰਦੀ ਹੈ, ਤੁਸੀਂ ਉਹਨਾਂ ਨੂੰ ਵੀ ਸਲਾਹਾਂ ਦੇ ਦਿਓ। ਲੇਕਿਨ ਜੋ Kejriwal ਸਾਹਿਬ ਤੇ Bhagwant Mann ਕਿਹਾ ਕਰਦੇ ਸੀ ਕਿ ਸਾਡੇ ਹੁੰਦੇ ਕੋਈ ਧਰਨਾ ਨਹੀਂ ਲੱਗੇਗਾ, ਇਹਦੇ ਬਾਵਜੂਦ ਲੱਗ ਰਹੇ ਹੈ। ਉਹ ਕਹਿੰਦੇ ਅੱਜ ਸੰਵਿਧਾਨ ਖਤਰੇ 'ਚ ਹੈ, ਸੰਵਿਧਾਨ ਤੇ ਦੇਸ਼ ਨੂੰ ਬਚਾਉਣਾ ਹੈ, ਹੰਕਾਰੀ ਲੋਕ ਸੱਤਾ ਵਿੱਚ ਨੇ। Kejriwal ਨੇ ਦੇਸ਼ ਦੀ ਦਿਸ਼ਾ ਬਦਲਤੀ ਹੈ, ਵੱਡੀਆਂ ਪਾਰਟੀਆਂ ਨੂੰ ਮਜਬੂਰ ਕੀਤਾ ਏਜੰਡਾ ਬਦਲਣ ਲਈ। ਪੰਜਾਬ ਤੇ ਦਿੱਲੀ ਦਾ ਮਾਹੌਲ ਬਦਲਤਾ, ਹੁਣ ਅਸੀਂ ਹਰਿਆਣੇ ਦੇ ਵਿੱਚ ਵੀ ਇਹ ਚੀਜ਼ਾਂ ਬਦਲਣ ਵਾਸਤੇ ਆਏ ਹੋਏ ਹਾਂ।
ਜੀ ਧੰਨਵਾਦ ਜੀ। ਇਹ ਸਨ ਸਾਡੇ ਸੀਨੀਅਰ ਐਡੀਟਰ ਜਸਪਾਲ ਸਿੰਘ ਜੀ ਢਿੱਲੋਂ। ਜਲਦ ਨਵਾਂ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।